ਆਹ ਤੁਸੀਂ ਕਿੱਲ ਦੇਖ ਸਕਦੇ ਹੋ, ਪਹਿਲਾਂ ਕਿਸਾਨ ਟਰੈਕਟਰ ਦੇ ਨਾਲ ਤਾਰਾਂ ਧੂ ਕੇ ਲੈ ਕੇ ਗਏ ਸੀਗੇ। ਇਹ ਉਹਨਾਂ ਲਈ ਹੁੰਦੇ ਆ ਜਿਹੜੇ ਪਸ਼ੂ ਨਹੀਂ ਹੁੰਦੇ, ਪਸ਼ੂਆਂ ਦੇ ਲਈ ਉਹ ਤਾਰਾਂ ਲਾਈਆਂ ਜਾਂਦੀਆਂ। ਪਰ ਅੱਜ ਕਿਸਾਨ ਆਪਦੀਆਂ ਮੰਗਾਂ ਮੰਗਣ ਜਾ ਰਹੇ ਸੀ ਤਾਂ ਉਹਨਾਂ ਦੇ ਲਈ ਇਹ ਕਿੱਲ ਆ ਤੇ ਵੱਡੀ ਤਾਰ ਜਿਹੜੀ ਕਿ ਪਿੰਡਾ ਦੇੜ ਦਿੰਦੀ ਆ, ਹੱਡੀ ਤੱਕ ਪਹੁੰਚ ਜਾਂਦੀ, ਉਹ ਤਾਰ ਕਿਸਾਨ ਘੜੀਸ ਕੇ ਲੈ ਕੇ ਆਉਂਦੇ ਆ। ਕਿੱਲ ਆਹ ਦੇਖ ਲਓ, ਇਹ ਸਾਰੇ ਕਿਸਾਨਾਂ ਦੇ ਲਈ ਨੇ। ਕੀ ਕੀ ਆ ਜੀ, ਅੱਗੇ ਵਧੋਗੇ ਫਿਰ?
ਅਸੀਂ ਗੋਲੇ ਗੋਲੇ ਮਾਰੇ।
ਵਧਾਂਗੇ ਜੀ, ਫਤਿਹ ਆ, ਕੰਮ ਫਤਿਹ ਹੈ। ਟਾਈਮ ਜ਼ਰੂਰ ਲੱਗ ਸਕਦਾ, ਪਰ ਸਾਡੇ ਹੌਸਲੇ ਬੁਲੰਦ ਨੇ, ਇਹ ਸਾਡੇ ਹੌਸਲੇ ਨਹੀਂ ਤੋੜ ਸਕਦੇ।
ਇਹ ਤਾਂ ਬਾਈ ਕਹਿ ਲਈਏ ਵੀ ਜਿਵੇਂ ਪਸ਼ੂਆਂ ਦੇ ਲਈ ਨਹੀਂ ਰੋਕਾਂ ਲਾਈਆਂ ਹੁੰਦੀਆਂ, ਉਹ ਚੀਜ਼ ਚੱਲ ਰਹੀ।
ਬਿਲਕੁਲ ਬਿਲਕੁਲ ਮੇਰਾ ਬਾਈ, ਪਸ਼ੂਆਂ ਤੋਂ ਵੀ ਭੈੜਾ ਕੰਮ ਹੈ ਮੇਰਾ ਵੀਰ। ਪਸ਼ੂਆਂ ਲਈ ਵੀ ਇਹ ਚੀਜ਼ ਨਹੀਂ ਹੁੰਦੀ। ਅਸੀਂ ਵੀ ਡੰਗਰ ਰੱਖਦੇ ਆ, ਪਰ ਪਸ਼ੂਆਂ ਦੇ ਲਈ ਵੀ ਇਹ ਚੀਜ਼ ਨਹੀਂ ਹੁੰਦੀ ਜਿਹੜੀ ਇਹ ਕਿਸਾਨਾਂ ਦੇ ਲਈ ਲਗਾਈ ਹੋਈ ਹੈ। ਇਹ ਮਾੜੀਆਂ ਸਰਕਾਰਾਂ ਕਿਸਾਨਾਂ ਦੇ ਉੱਤੇ ਅਤਿਆਚਾਰ ਕਰ ਰਹੀ ਹੈ, ਪੁਲਿਸ ਫੋਰਸ ਲਗਾ ਰਹੀ ਹੈ।
ਉਹ ਹੁਣ ਇਹ ਤੁਹਾਨੂੰ ਰੋਕ ਰਹੇ ਨੇ, ਜਦੋਂ ਵੋਟਾਂ ਆ ਗਈਆਂ ਫਿਰ ਉਦੋਂ ਕੀ ਕਰੋਗੇ?
ਵੋਟਾਂ ਤਾਂ ਮੇਰਾ ਵੀ ਹਰ ਸਾਲ ਹੀ ਆਉਂਦੀਆਂ ਨੇ, ਲੋਕ ਉਦੋਂ ਪਤਾ ਨਹੀਂ ਕੀ ਹੁੰਦਾ ਲੋਕਾਂ ਨੂੰ।
ਫਿਰ ਕਿਵੇਂ ਸਵਾਗਤ ਕਰੋਗੇ ਇਹਨਾਂ ਦਾ?
ਜਿੱਦਾਂ ਇਹ ਕਰਦੇ ਨੇ, ਅਸੀਂ ਵੀ ਉਦਾਂ ਹੀ ਕਰਾਂਗੇ।
ਇਦਾਂ ਹੀ ਹੋਏਗਾ ਸਵਾਗਤ ਉਹਨਾਂ ਦਾ ਵੀ।
ਇਦਾਂ ਸਵਾਗਤ ਕਰਾਂਗੇ ਜਿੱਦਾਂ ਇਹ ਕਰਨ ਦਾ ਸਾਡਾ। ਹਾਂ,
ਮੈਨੂੰ ਲੱਗਦਾ ਰਾਤ ਤਾਂ ਹੋ ਜੂਗੀ, ਅੱਗੇ ਵਧੋਗੇ? ਰਾਤ ਹੋਣ ਜਾ ਰਹੀ ਆ ਹੁਣ।
ਵਧਾਂਗੇ ਜੀ, ਵਧਾਂਗੇ, ਡਰਨਾ ਨਹੀਂ ਅਸੀਂ ਕਿਸੇ ਗੱਲੋਂ, ਸਾਡੇ ਜਵਾਨ ਨਹੀਂ ਡਰਦੇ।
ਤਾਂ ਦੇਖੋ ਕਿਸਾਨਾਂ ਨੇ ਆਪਣੇ ਬਰਸ਼ਿਆਂ ਦੇ ਉੱਤੇ ਉਹ ਗੋਲਾ ਟੰਗਿਆ ਹੋਇਆ ਜਿਹੜਾ, ਅੱਛਾ, ਜਿਹੜਾ ਬਹੁਤ ਖੜਕਾ ਹੋ ਰਿਹਾ ਸੀ।
ਹਾਂਜੀ ਹਾਂਜੀ, ਜਿਹੜਾ ਖੜਕਾ ਤੁਸੀਂ ਸੁਣ ਰਹੇ ਹੋ, ਇਹ ਉਹ ਚੀਜ਼ ਹੈ। ਇਹ ਜਿਹਦੇ ਕੋਲ ਫਟਦਾ, ਮੇਰੇ ਕੋਲ ਵੀ ਫਟਿਆ। ਇਹ ਮਤਲਬ ਬੌਲੇ ਕਰ ਦਿੰਦਾ ਬੰਦੇ ਨੂੰ, ਨੇੜੇ ਤੇੜੇ ਤਾਂ ਕੁਝ ਪਤਾ ਨਹੀਂ ਲੱਗਦਾ, ਕੰਨ ਸੀ ਸੀ ਕਰਦੇ ਨੇ।
ਇੱਕ ਹੈਗਾ ਜਿਹੜਾ ਅੱਖਾਂ ਚੋਂ ਹੰਝੂ ਗਾਉਂਦੇ ਆ ਤੇ ਸਾਹ ਬੰਦ ਹੁੰਦਾ, ਇਹ ਹੋਰ ਆ।
ਹਾਂਜੀ ਹਾਂਜੀ, ਇਹ ਹੋਰ ਹੈ। ਇੱਕ ਤਾਂ ਹੈਗਾ ਚਲੋ
ਇਹ ਬੰਦੇ ਨੂੰ ਘਾਇਲ ਵੀ ਕਰ ਸਕਦਾ, ਮਾਰ ਵੀ ਸਕਦਾ।
ਮਾਰ ਵੀ ਸਕਦਾ,
ਅਸੀਂ ਮੈਂ ਸੈਨਾ ਤੋਂ ਹਾਂ, ਇਹ ਇਸਤੇਮਾਲ ਅਸੀਂ ਦੁਸ਼ਮਣ ਤੇ ਬੀਐਸਐਫ ਦੇ ਬਾਰਡਰ ਤੇ ਯੂਜ਼ ਕਰਦੇ ਆ, ਦੁਸ਼ਮਣ ਨੂੰ ਮਾਰਨ ਵਾਸਤੇ ਜਾਂ ਘਾਇਲ ਵਾਸਤੇ। ਇਹ ਜਿਹੜੇ ਰਾਕਟ ਲਾਂਚਰ ਹੈ,
ਇਹ ਮਾਰਨ ਵਾਸਤੇ ਸੁੱਟੇ।
ਏਦਾਂ ਨਹੀਂ,
ਇਹਦੇ ਤਿੰਨ ਬੰਬ ਫਿੱਟ ਕੀਤੇ ਹੋਏ ਆ, ਇੱਕ ਇਹ, ਇੱਕ ਇਹ, ਇੱਕ ਉੱਪਰ ਹੈ।
ਅੱਛਾ, ਏਦਾਂ ਨਹੀਂ ਲੱਗ ਰਿਹਾ ਜਿਵੇਂ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਬਣ ਗਿਆ ਹੋਵੇ।
ਉਹ ਤੋਂ ਵੀ ਖਤਰਨਾਕ ਹੈ, ਉਹ ਤੋਂ ਵੀ ਖਤਰਨਾਕ। ਪਾਕਿਸਤਾਨ ਤੇ ਵੀ ਸ਼ਾਇਦ ਇਹ ਚੀਜ਼ ਨਾ ਹੋਵੇ ਜਿਹੜੀਆਂ ਇੰਡੀਆ ਦੇ ਵਿੱਚ ਹੀ ਜਵਾਨ ਤੇ ਕਿਸਾਨ ਨੂੰ ਲੜਾਈ ਲੜਾ ਰਹੀ ਹੈ ਗਵਰਨਮੈਂਟ।
ਜੀ। ਤਾਂ ਲੋਕ ਆ ਜਿਹੜੇ ਉਹ ਜੋਸ਼ ਦੇ ਵਿੱਚ ਨੇ, ਤੁਸੀਂ ਦੇਖ ਸਕਦੇ ਹੋ ਕਿ ਉਹ ਪੂਰੇ ਬਾਰਡਰ ਦੇ ਉੱਤੇ ਆਪਦਾ ਜਿਹੜਾ ਨਾਅਰਿਆਂ ਨਾਲ ਨਾਲ ਆਪਣਾ ਹੱਕ ਮੰਗ ਰਹੇ ਨੇ।
ਭੁੱਖੇ ਨਹੀਂ ਮਰਦੇ ਹਾਂ, ਕੋਈ ਗੱਲ ਨਹੀਂ ਹੈਗੀ, ਮਰ ਜਾਂਗੇ ਬੰਦਾ ਦਾ ਕੋਈ ਪਰਵਾਹ ਨਹੀਂ ਹੈਗੀ,
ਆ
ਪਰਵਾਹ ਨਹੀਂ, ਜਾਨਾਂ ਦੇਣੀ ਦੇਣੀਆਂ ਨੇ, ਕੋਈ ਪਰਵਾਹ ਨਹੀਂ ਕਰਦੇ ਅਸੀਂ ਇਹਨਾਂ।
ਕਿਸੇ ਗੱਲ ਦੀ ਜਾਨਾਂ ਮਾਰ ਜਾਂਗੇ, ਪਰ ਵੱਡੇ ਪੁੱਟ ਕੇ ਛੱਡਾਂਗੇ, ਛੱਡਾਂਗੇ ਨਹੀਂ ਹੈਗੇ,
ਹਾਂ, ਤੇ ਹਟਾਂਗੇ, ਸਰਕਾਰ ਦੀ ਹਿੱਕ ਤੇ ਚੜਾਂਗੇ ਜਾ ਕੇ ਡਟ ਕੇ, ਕੋਈ ਪਰਵਾਹ ਨਹੀਂ ਮੰਨਦੇ, ਕਿਸੇ ਚੀਜ਼ ਦੀ ਪਰਵਾਹ ਨਹੀਂ।
ਕੋਈ ਪਰਵਾਹ ਨਹੀਂ ਮੰਨਦੇ।
ਸਭ ਤਿਆਰੀਆਂ ਕਰਕੇ ਫੁੱਲ ਘਰੋਂ ਕਹਿ ਕੇ ਜਵਾਕਾਂ ਨੂੰ ਵੀ ਕੋਈ ਪਰਵਾਹ ਨਾ ਮੰਨਿਓ, ਚੜ੍ਹਦੀ ਕਲਾ 'ਚ ਰਹੋ।
ਸ਼ਹੀਦ ਹੋਇਆ, ਕੋਈ ਪਰਵਾਹ ਨਹੀਂ।
ਰਾਸ਼ਨ ਲੈ ਕੇ ਆਇਓ ਫਿਰ ਅੱਗੇ ਜਾਣ ਲਈ ਬੈਠੋਗੇ ਅੱਗੇ?
ਹਾਂ ਜੀ, ਫੁੱਲ ਰਾਸ਼ਨ ਹੈ ਜੀ ਪੂਰਾ ਜੀ, ਗੱਡੀਆਂ ਭਰੇ, ਦੋ ਦੋ ਟਰਾਲੀਆਂ ਨੇ ਇੱਕ ਟਰੈਕਟਰ ਮਗਰ ਪਾਈਆਂ ਹੋਈਆਂ, ਫੁੱਲ ਰਾਸ਼ਨ ਲੈ ਕੇ ਆ।
ਪੱਕਾ ਦਾ ਰਾਸ਼ਨ ਲੈ ਕੇ ਤੇਰਾਂ ਤੇਰਾਂ ਮਹੀਨੇ ਦਾ ਅੱਗੇ ਕਾਰ ਹੁਣ ਵੀ ਨਹੀਂ ਲੈ ਕੇ
ਰਾਸ਼ਨ ਫੇਰ ਆਉਣਗੇ ਬਾਅਦ ਚ, ਜਿੰਨੇ ਮਰਜ਼ੀ ਰਾਸ਼ਨ ਦੀ ਕੋਈ ਪਰਵਾਹ ਨਹੀਂ ਰਹਿਣੀ ਇੱਥੇ, ਕਿਸੇ ਚੀਜ਼ ਦੀ ਕਿਲਸ ਨਹੀਂ ਹੈਗੀ।
ਕੋਈ ਪਰਵਾਹ ਨਹੀਂ, ਬੜਾ ਪੱਟ ਕੇ ਜਾਵਾਂਗੇ,
ਦੁਨੀਆ ਬਹੁਤ ਆ ਰਹੀ ਹੈ ਮਗਰੋਂ, ਹਲੇ ਵੱਧੋ ਵੱਧ ਆ ਰਹੀ ਹੈ ਜੀ।
ਬਾਪੂ, ਇੰਨੀ ਬੈਰੀਕੇਡਿੰਗ ਇੱਥੇ ਆ, ਇੱਥੇ ਮੈਨੂੰ ਲੱਗਦਾ ਬਾਰਾਂ ਇੱਕ ਵਜੇ ਦੇ ਲੱਗੇ ਹੋਏ ਆ, ਅੱਗੇ ਇਦੋਂ ਵੀ ਵੱਡੀ ਹੋ ਸਕਦੀ ਆ।
ਹਾਂ ਜੀ, ਕੋਈ ਗੱਲ ਨਹੀਂ, ਵੱਡੀ ਹੋ ਸਕਦੀ ਹੈ, ਸਰਕਾਰ ਦੇ ਕੰਮ ਨੇ, ਕਰੂ ਜਿੰਨੇ ਮਰਜ਼ੀ ਕਰ ਲੇ ਭਾਈ, ਕੋਈ ਪਰਵਾਹ ਨਹੀਂ ਮੰਨ ਰਹੇ।
ਕੋਈ ਗੱਲ ਵੱਡੀ ਵੱਡੀ ਹੋਵੇ।
ਅੱਗੇ ਜਾਵਾਂਗੇ। ਆਹ ਦੇਖੋ, ਇਹ ਮੁੰਡਾ ਜ਼ਖਮੀ ਹੋਇਆ।
ਖੜੇ।
ਗੋਲੀ ਦੇ ਸ਼ਰਨ ਲੱਗੇ, ਕੋਈ ਪਰਵਾਹ ਨਹੀਂ। ਨਕਲੀ ਛੱਡ ਅਸਲੀ ਚਲਾ ਲਵੇ, ਜਿਹੜੀ ਕਸ਼ਮੀਰੀਆਂ ਦੇ ਚਲਾਉਂਦਾ, ਸਾਡੇ ਪੰਜਾਬ ਦੇ ਨੌਜਵਾਨਾਂ ਦੇ ਚਲਾ ਰਿਹਾ। ਪਰ ਉਹਨੂੰ ਕਹਿਣਾ ਚਾਹੁੰਦੇ ਆ, ਇਹਦੇ ਨਾਲੋਂ ਵੀ ਤਗੜੀ ਬੈਰੀਕੇਡਿੰਗ ਲਾ ਲਾ। ਪੱਟ ਕੇ ਜਾਵਾਂਗੇ, ਪੱਟ ਕੇ ਜਾਵਾਂਗੇ। ਕਿਤੇ ਭੁਲੇਖਾ ਵਾਲੀ ਫਿਰਦਾ ਵੀ ਪੰਜਾਬ ਦਬ ਜੂਗਾ, ਇਹਦਾ ਸਦੀਆਂ ਤੋਂ ਨਹੀਂ ਦਬਿਆ, ਹੁਣ ਕਿਆ ਦਬ ਜੂਗਾ?
ਟਾਰਗੇਟ ਕਰਕੇ ਮਾਰੀ ਜਾ ਰਹੀ ਹੈ ਜਾਂ ਵੈਸੇ ਸਾਈਡ ਤੇ ਮਾਰੀ?
ਟਾਰਗੇਟ ਕਰਕੇ ਜਾ ਰਹੀ ਆ, ਟਾਰਗੇਟ ਕਰਕੇ ਮਾਰੀ ਜਾ ਰਹੀ ਆ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਅਸੀਂ ਲੋਹਾ ਕੱਟੇਗਾ, ਲੋਹਾ ਲੋਹਾ, ਆਪਾਂ ਜਿੱਤ ਕੇ ਜਾਵਾਂਗੇ। ਖੱਚਰ ਦੀ ਹਿੱਕ ਤੇ ਪੈਰ ਰੱਖ ਕੇ ਦਿੱਲੀ ਜਾ ਕੇ ਮੋਦੀ ਨੂੰ ਰਾਜ ਜਾ ਕੇ ਪੈਰ ਆਪਣੇ ਹੱਕ ਮਨਾਵਾਂਗੇ, ਆਪਣੇ ਹੱਕ ਲੈ ਕੇ ਆਵਾਂਗੇ ਔਰ ਜਿੱਤ ਕੇ ਜਾਵਾਂ, ਲੱਦ ਲੋਕਾਂ ਨੂੰ ਜਿੱਤਾ।
ਮੋਦੀ ਮੋਦੀ ਨੂੰ
ਕਿਸਾਨ ਏਕਤਾ ਜਿੰਦਾਬਾਦ।
ਮੋਦੀ ਨੂੰ ਕਹਿਣਾ ਚਾਹੁੰਦੇ ਆ, ਨਕਲੀ ਛੱਡ ਏ ਕੇ ਸੰਤਾਲੀ ਚਲਾ ਲਾ ਤਾਂ ਵੀ ਨਹੀਂ ਰੋਕ ਸਕਦਾ ਤੂੰ।
ਇਹਦੇ ਨਾਲੋਂ ਤਾਂ ਅਸਲੀ ਚੰਗੇ ਨੇ।
ਹਾਂ,
ਜਿਹੜੀਆਂ ਇਹ ਗੱਲਾਂ ਕਰਦਾ ਨਾ ਗੋਲੇ ਗੋਲਿਆਂ ਨਾਲ ਕੋਈ ਸਾਨੂੰ ਫਰਕ ਨਹੀਂ ਪੈਂਦਾ, ਕੋਈ ਗੱਲ ਨਹੀਂ। ਮਹਾਰਾਜ ਦਸਵੇਂ ਪਾਤਸ਼ਾਹ ਦੀ ਬਹੁਤ ਕਿਰਪਾ ਸਾਡੀ ਕੌਮ ਤੇ। ਜੋ ਹੁੰਦਾ ਜਿਹੜਾ ਕੁਝ ਕਰਨਾ ਨੇ ਕਰੇ, ਦਿੱਲੀ ਜਾਣਾ ਅਸੀਂ।
ਜਾਣਾ।
ਜਿੰਨੇ ਇਹਨੇ ਬੈਰੀਗੇਟ ਲਾਉਣੇ ਨੇ, ਜਿੰਨੇ ਰੂਏ ਲਾਉਣੇ ਨੇ, ਕੱਖ ਕਰ ਲਵੇ, ਇਹ ਤੇ ਕੱਖ ਨਹੀਂ ਹੋਣਾ।
ਦਿੱਲੀ ਵੜਨਾ ਜੀ।
ਆਖਰ ਇਹਨਾਂ ਨੂੰ ਕੀ ਪ੍ਰੋਬਲਮ ਆ? ਤੁਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹੋ, ਹਰਿਆਣਾ ਵਿੱਚ ਤਾਂ ਬੈਠਣਾ ਵੀ ਨਹੀਂ, ਹਰਿਆਣੇ ਕਿਉਂ ਬਾਰਡਰ ਲਾਤੇ ਲੱਗ?
ਇਹਨਾਂ ਨੂੰ ਇਹ ਪ੍ਰੋਬਲਮ ਹੈ ਜੀ, ਇਹ ਖੱਚਰ ਜੋ ਹੈ ਪ੍ਰਧਾਨ ਮੰਤਰੀ ਮੋਦੀ ਦਾ ਚਵਾ ਦੱਲਾ ਵਾ, ਕੌਲੀ ਚਮਚਾ ਵਾ ਜੀ। ਉਹਦੇ ਕਹਿਣ ਤੇ ਜੋ ਕਰ ਰਿਹਾ ਵਾ ਇਹ ਕਰ ਰਿਹਾ। ਖੱਚਰ ਨੂੰ ਇਹ ਦੱਸਣਾ ਚਾਹੁੰਦੇ ਆ, ਖੱਚਰ ਸਰਕਾਰ ਤੇਰੀ ਹਿੱਕ ਤੇ ਪੈਰ ਰੱਖ ਕੇ ਅਸੀਂ ਦਿੱਲੀ ਵੜਨਾ ਤੇ ਮੋਦੀ ਨੂੰ ਦਬਾਵਾਂਗੇ, ਹੁਣ ਵੀ ਜਾਵਾਂਗੇ ਤੇ ਜਿੱਤ ਕੇ ਆਵਾਂਗੇ।
ਪਹਿਲਾਂ ਵੀ ਗਏ ਸੀ ਤੇ ਹੁਣ ਵੀ ਜਾਣਾ, ਪਹਿਲਾਂ ਵੀ ਗਏ ਸੀ ਪਿਛਲੇ ਸਾਲ ਤੇ ਹੁਣ ਵੀ ਜਾਣਾ, ਕੋਈ ਗੱਲ ਨਹੀਂ। ਹੱਲੇ ਝੋਲੇ ਆਉਂਦੇ ਰਹਿੰਦੇ ਨੇ, ਬਹੁਤੀ ਵੱਡੀ ਗੱਲ ਨਹੀਂ। ਨੌ ਮਹੀਨੇ ਘੇਰਾ ਪਿਆ ਰਿਹਾ ਅਨੰਦਪੁਰ ਸਾਹਿਬ ਨੂੰ, ਕੋਈ ਗੱਲ ਨਹੀਂ, ਅਸੀਂ ਜਾਣਾ।
ਜਿੰਨੇ ਮਰਜ਼ੀ ਪ੍ਰਬੰਧ ਲਾ ਲਵੇ, ਐ ਛੱਡ ਕੇ ਜਿੰਨੀ ਫੌਜ ਆ ਹੋਰ ਮੰਗਾ ਲਵੇ ਬਾਹਰ ਤੇ, ਜਿੰਨੇ ਦੇਸ਼ਾਂ ਦੀ ਮੰਗਾਣੀ ਮੰਗਾ ਲਵੇ, ਪਰ ਫਿਰ ਵੀ ਜਾਵਾਂਗੇ, ਜਾਵਾਂਗੇ। ਜਿੰਨੀ ਮਰਜ਼ੀ ਇੱਕ ਤਾਂ ਦੀਵਾ ਵਾਲਾ ਛਾਤੀ 'ਤੇ ਖੱਟਰ ਦੀ ਪੈਰ ਰੱਖ ਕੇ ਜਾਵਾਂਗੇ।
ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਧੰਨਵਾਦ ਜੀ।